ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ channel Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ ਜੀ, ਉਹ ਲੈ ਕੇ ਆਏ ਹਾਂ COTRIZE ਦੇ ਕੱਟ ਪੀਸ ਰਹਿਣਗੇ, ਕਾਟਨ COTRIZE ਰਹੂਗੀ ਜੀ। ਬੜੇ ਸੋਹਣੇ ਜਿਹੇ, ਬੜੇ ਪਿਆਰੇ ਜਿਹੇ ਪ੍ਰਿੰਟਡ ਕੱਟ ਪੀਸ ਤੁਹਾਡੇ ਵਾਸਤੇ ਆਏ ਆ ਜੀ COTRIZE ਦੇ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜ ਰਹੀਆਂ, ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਠੀਕ ਹੈ ਜੀ, ਜਿਹੜੇ ਤੁਹਾਨੂੰ ਪੀਸ ਰਹਿਣਗੇ ਜੀ, ਤੁਹਾਨੂੰ ਮੈਚਿੰਗ ਵੀ ਮਿਲੂਗੀ, ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਬਾਟਮ ਅਵੇਲੇਬਲ ਕਰਵਾਵਾਂਗੇ ਜੀ। ਠੀਕ ਹੈ ਜੀ, ਜੇਕਰ ਤੁਸੀਂ ਮੈਚਿੰਗ ਲੈਣਾ ਤਾਂ ਤੁਹਾਨੂੰ 800 ਦੇ ਵਿੱਚ ਸੂਟ ਪੈਣ ਵਾਲਾ COTRIZE ਦਾ, ਜੇਕਰ ਤੁਸੀਂ ਆਲ ਓਵਰ ਲੈਣਾ ਤਾਂ ਤੁਹਾਨੂੰ 1000 ਰੁਪਏ ਦੇ ਵਿੱਚ ਸੂਟ ਪੈਣ ਵਾਲਾ COTRIZE ਦਾ। ਠੀਕ ਹੈ ਜੀ, ਲਓ ਜੀ, ਪਹਿਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਹਾਂ, ਸ਼ੁਰੂ ਕਰਨ ਲੱਗੇ ਹਾਂ ਅਸੀਂ ਆਪਣੀ ਵੀਡੀਓ। ਪਹਿਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ ਤੇ ਪ੍ਰਿੰਟਿੰਗ ਬੜੀ ਪਿਆਰੀ ਹੈ ਜੀ। ਠੀਕ ਹੈ ਜੀ, ਆਲ ਓਵਰ ਲਓਗੇ 1000 ਰੁਪਏ। ਜੇਕਰ ਤੁਸੀਂ ਮੈਚਿੰਗ ਲੈਣਾ ਸਾਡੇ ਕੋਲੋਂ ਪਲੇਨ ਬਾਟਮ ਦੇ ਨਾਲ ਤਾਂ ਤੁਹਾਨੂੰ 800 ਦਾ ਸੂਟ ਪਊਗਾ ਜੀ। ਇਹ ਵਾਲੀ ਅਸੀਂ ਇਹਦੇ ਨਾਲ ਮੈਚਿੰਗ ਲਗਾਈ ਹੈ ਜੀ। ਦੇਖੋ ਬਾਟਮ ਬੜੀ ਪਿਆਰੀ ਜਿਹੀ ਮੈਚਿੰਗ ਹੈ, ਮੈਚਿੰਗ ਸੂਟ ਬੜਾ ਪਿਆਰਾ ਜਿਹਾ ਲੱਗ ਰਿਹਾ ਜੀ। ਮੈਚਿੰਗ ਲਗਾਈ ਹੈ, 800 ਦੇ ਵਿੱਚ ਤੁਸੀਂ ਸਾਡੇ ਕੋਲੋਂ ਕੱਟ ਪੀਸਾਂ ਦੇ ਵਿੱਚ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ ਜੀ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬੜੀ ਪਿਆਰੀ ਜਿਹੀ ਤੁਹਾਨੂੰ ਸੂਟ ਦੀ ਪ੍ਰਿੰਟਿੰਗ ਮਿਲਣ ਵਾਲੀ ਹੈ ਜੀ। ਠੀਕ ਹੈ ਜੀ, ਸਟੱਫ ਤੁਹਾਨੂੰ ਦਿਖਾਵਾਂਗੇ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ, ਬਿਲਕੁਲ ਸੌਫਟ ਵਾਲੀ ਕਾਟਨ ਹੈ ਜੀ। ਸੌਫਟ ਵਾਲੀ ਕਾਟਨ COTRIZE ਹੈ। ਬੈਕ ਸਾਈਡ ਵੀ ਦੇਖ ਸਕਦੇ ਹੋ ਤੁਸੀਂ, ਕਾਟਨ COTRIZE ਹੈ, ਬਿਲਕੁਲ ਸੌਫਟ ਵਾਲੀ, ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ ਜੀ। ਪ੍ਰਿੰਟਿੰਗ ਵੀ ਬੜੀ ਪਿਆਰੀ ਰਹਿਣ ਵਾਲੀ ਹੈ। ਅਗਲਾ ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ ਜੀ। ਪ੍ਰਿੰਟਿੰਗ ਦੇਖੋ ਇਹਦੀ ਕਿੰਨੀ ਪਿਆਰੀ ਹੈ ਤੇ ਕਲਰ ਵੀ ਲਾਜਵਾਬ ਹੈ। ਸਰਦਾਰੀ ਸੂਟ ਰਹਿਣ ਵਾਲੇ ਸਾਰੇ ਕੱਟ ਪੀਸਾਂ ਦੇ ਵਿੱਚ ਮੈਚਿੰਗ ਬਾਟਮ ਰਹੂਗੀ ਜੀ ਇਹਦੇ ਨਾਲ। ਠੀਕ ਹੈ ਜੀ, ਮੈਚਿੰਗ ਬਾਟਮ ਦੇ ਨਾਲ ਤੁਹਾਨੂੰ 800 ਦੇ ਵਿੱਚ ਇਹ ਵਾਲਾ ਸੂਟ ਕਾਟਨ COTRIZE ਦਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, ਇਹ ਵਾਲੀ ਇਹਦੀ ਮੈਚਿੰਗ ਹੈ, ਮੈਚਿੰਗ ਵਿੱਚ ਤੁਹਾਨੂੰ 800 ਦੇ ਵਿੱਚ ਸੂਟ ਪਊਗਾ ਜੀ। ਠੀਕ ਹੈ ਜੀ, ਨਜ਼ਦੀਕ ਤੋਂ ਦੇਖੋ, ਬੜਾ ਪਿਆਰਾ ਜਿਹਾ ਸਟੱਫ ਰਹਿਣ ਵਾਲਾ, ਕਾਟਨ COTRIZE, ਬਿਲਕੁਲ ਕਾਟਨ COTRIZE ਹੈ ਜੀ, ਬਿਲਕੁਲ ਬਰੀਕ ਵਾਲੀ ਕਾਟਨ COTRIZE ਹੈ, ਬਰੀਕ ਬਰੀਕ ਇਹਦੇ ਵਿੱਚ ਲਾਈਨਾਂ ਬਣੀਆਂ ਹੋਈਆਂ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ, ਪ੍ਰਿੰਟਿੰਗ ਬੜੀ ਪਿਆਰੀ ਜੀ ਇਹਦੀ। ਮੈਚਿੰਗ ਦਿਖਾਵਾਂਗੇ ਤੁਹਾਨੂੰ, ਮੈਚਿੰਗ ਦੇ ਵਿੱਚ 800 ਦਾ ਸੂਟ ਪੈਣ ਵਾਲਾ ਹੈ। ਜੇਕਰ ਆਲ ਓਵਰ ਸੂਟ ਲੈਣਾ ਤਾਂ ਤੁਹਾਨੂੰ 1000 ਰੁਪਏ ਦਾ ਸੂਟ ਪਊਗਾ ਜੀ। ਠੀਕ ਹੈ ਜੀ, ਚੈੱਕ ਕਰੋ, ਇਹ ਵਾਲਾ ਇਹਦਾ ਪ੍ਰਿੰਟ ਤੇ ਇਹ ਵਾਲੀ ਇਹਦੇ ਨਾਲ ਮੈਚਿੰਗ ਬਾਟਮ। ਠੀਕ ਹੈ ਜੀ, ਇਹ ਵਾਲੀ ਮੈਚਿੰਗ ਬਾਟਮ ਰਹੂਗੀ। ਡਿਜ਼ਾਈਨ ਕਲਰ ਬਹੁਤ ਪਿਆਰਾ ਰਹਿਣ ਵਾਲਾ ਜੀ।
ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਕਲਰ ਦੇਖੋ, ਜ਼ਬਰਦਸਤ ਕਲਰ ਹੈ, ਕਲਰ ਵੀ ਬੜਾ ਪਿਆਰਾ ਰਹਿਣ ਵਾਲਾ ਹੈ, ਪ੍ਰਿੰਟਿੰਗ ਵੀ ਬੜੀ ਪਿਆਰੀ ਰਹਿਣ ਵਾਲੀ ਹੈ, ਮੈਚਿੰਗ ਮਿਲੂਗਾ ਤੁਹਾਨੂੰ। ਇਹ ਮੈਚਿੰਗ ਬਾਟਮ ਲੈ ਸਕਦੇ ਹੋ, 800 ਦੇ ਵਿੱਚ ਸੂਟ ਬਾਈ ਕਰ ਸਕਦੇ ਹੋ ਮੈਚਿੰਗ ਨਾਲ। ਦੇਖੋ ਜੀ, ਬੜੀ ਪਿਆਰੀ ਜਿਹੀ ਮੈਚਿੰਗ ਹੈ ਜੀ ਇਹਦੀ, ਬਹੁਤ ਪਿਆਰੀ ਮੈਚਿੰਗ ਰਹਿਣ ਵਾਲੀ ਹੈ, ਪ੍ਰਿੰਟਿੰਗ ਤਾਂ ਉਸ ਤੋਂ ਵੀ ਜ਼ਿਆਦਾ ਪਿਆਰੀ ਹੈ। ਇਹ ਵਾਲਾ ਕਲਰ ਚੈੱਕ ਕਰੋ, ਮਹਿੰਦੀਆ ਸ਼ੇਡ ਦੇ ਵਿੱਚ ਹੈ, ਨਿਓਨ ਮਹਿੰਦੀਆ ਸ਼ੇਡ ਹੈ ਜੀ। ਠੀਕ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ ਵੀ, ਪ੍ਰਿੰਟਿੰਗ ਬੜੀ ਲਾਜਵਾਬ ਹੈ ਜੀ ਇਹਦੀ ਰਹਿਣ ਵਾਲੀ। ਬੜੇ ਪਿਆਰੇ ਜਿਹੇ ਪੀਸ ਲੈ ਕੇ ਆਏ ਤੁਹਾਡੇ ਕੋਲੋਂ, ਸੌਰੀ, ਬੜੇ ਪਿਆਰੇ ਜਿਹੇ ਪੀਸ ਲੈ ਕੇ ਆਏ ਤੁਹਾਡੇ ਵਾਸਤੇ। ਇਹ ਵਾਲੀ ਬਾਟਮ ਰਹੂਗੀ ਮੈਚਿੰਗ ਜੀ ਨਾਲ। 800 ਦੇ ਵਿੱਚ ਸੂਟ ਪੈਣ ਵਾਲਾ ਤੁਹਾਨੂੰ, ਮੈਚਿੰਗ ਸੂਟ 800 ਦੇ ਵਿੱਚ ਸੂਟ ਪੈਣ ਵਾਲਾ ਜੀ। ਚੈੱਕ ਕਰੋ ਪ੍ਰਿੰਟ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ ਜਿਹੜਾ ਤੁਹਾਨੂੰ ਪੀਸ ਪਸੰਦ ਆਉਂਦਾ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ, ਸ਼ੇਡ ਬੜੀ ਪਿਆਰੀ ਜੀ ਹੈ। ਬਾਟਮ ਦਿਖਾਵਾਂਗੇ ਮੈਚਿੰਗ ਇਹਦੇ ਨਾਲ, ਬੜੀ ਪਿਆਰੀ ਜੀ ਮੈਚਿੰਗ ਇਹਦੀ ਵੀ। ਠੀਕ ਹੈ ਜੀ, ਇਹ ਵਾਲੀ ਇਹਦੀ ਬਾਟਮ ਹੈ ਜੀ, ਬੜੀ ਪਿਆਰੀ ਜੀ ਮੈਚਿੰਗ ਰਹਿਣ ਵਾਲੀ ਹੈ। ਠੀਕ ਹੈ ਜੀ, ਮੈਚਿੰਗ ਸੂਟ ਤੁਹਾਨੂੰ 800 ਦੇ ਵਿੱਚ ਪਊਗਾ ਜੀ। ਠੀਕ ਹੈ ਜੀ, ਬਾਜ਼ਾਰ ਦੇ ਵਿੱਚ ਤੁਹਾਨੂੰ 1200-1300 ਦਾ ਸੂਟ ਮਿਲਣਾ, ਮੈਚਿੰਗ ਅਸੀਂ ਤੁਹਾਨੂੰ 800 ਦੇ ਵਿੱਚ ਕੱਟ ਪੀਸਾਂ ਦੇ ਵਿੱਚ ਦੇ ਰਹੇ ਹਾਂ। ਕਲਰ ਤੁਹਾਨੂੰ ਬੜੇ ਸਾਰੇ ਜ਼ਬਰਦਸਤ ਮਿਲਣ ਵਾਲੇ ਆ ਜੀ, ਬੜੇ ਪਿਆਰੇ ਜਿਹੇ ਜ਼ਬਰਦਸਤ, ਪਿਆਰੀ ਜਿਹੀ ਜ਼ਬਰਦਸਤ ਪ੍ਰਿੰਟਿੰਗ ਮਿਲਣ ਵਾਲੀ ਹੈ ਕੱਟ ਪੀਸਾਂ ਦੇ ਵਿੱਚ। ਆਲ ਓਵਰ ਸੂਟ ਵੀ ਲੈ ਸਕਦੇ ਹੋ ਸਾਡੇ ਕੋਲੋਂ ਜੀ ਤੁਸੀਂ। ਠੀਕ ਹੈ ਜੀ, 1000 ਰੁਪਏ ਦੇ ਵਿੱਚ ਤੁਹਾਨੂੰ ਆਲ ਓਵਰ ਸੂਟ ਪੈਣ ਵਾਲਾ ਜੀ। ਜੇਕਰ ਮੈਚਿੰਗ ਲੈਣਾ ਤੁਹਾਨੂੰ 800 ਦੇ ਵਿੱਚ ਪਊਗਾ ਜੀ। ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ। ਅਗਲਾ ਕਲਰ ਚੈੱਕ ਕਰੋ, ਇਹ ਵੀ ਕਲਰ ਤੇ ਪ੍ਰਿੰਟਿੰਗ ਬੜੀ ਪਿਆਰੀ ਰਹਿਣ ਵਾਲੀ ਹੈ ਜੀ। ਨਾਲ ਮੈਚਿੰਗ ਬਾਟਮ ਲਗਾਵਾਂਗੇ ਜੀ, ਬੜੀ ਪਿਆਰੀ ਜਿਹੀ ਮੈਚਿੰਗ ਹੈ ਜੀ ਇਹਦੀ। ਦੇਖੋ, ਇਹ ਵਾਲੀ ਇਹਦੀ ਮੈਚਿੰਗ ਆ, ਬਹੁਤ ਪਿਆਰੀ ਮੈਚਿੰਗ ਰਹਿਣ ਵਾਲੀ ਹੈ। ਠੀਕ ਹੈ ਜੀ, ਮੈਚਿੰਗ ਸੂਟ ਬਾਈ ਕਰੋ, ਆਲ ਓਵਰ ਸੂਟ ਬਾਈ ਕਰੋ। ਠੀਕ ਹੈ ਜੀ, ਕੋਈ ਵੀ ਤੁਸੀਂ ਜਿੱਦਾਂ ਦਾ ਤੁਹਾਡੀ ਪਸੰਦ ਆ ਉਦਾਂ ਦੇ ਸਾਡੇ ਕੋਲੋਂ ਸੂਟ ਤੁਸੀਂ ਬਾਈ ਕਰ ਸਕਦੇ ਹੋ, ਤੁਹਾਡੀ ਚੁਆਇਸ ਹੈ ਜਿੱਦਾਂ ਦੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਕੱਟ ਪੀਸ, ਤੁਹਾਨੂੰ ਦੁਬਾਰਾ ਰਿਪੀਟ ਕਰਾਵਾਂਗੇ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਮਿਲਣ ਵਾਲਾ ਤੁਹਾਨੂੰ, ਇਹ ਵਾਲਾ ਕਲਰ ਚੈੱਕ ਕਰੋ ਜੀ, ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਇਹ ਵੀ ਤੁਹਾਨੂੰ ਮੈਚਿੰਗ ਦਵਾਂਗੇ ਅਸੀਂ। 800 ਦੇ ਵਿੱਚ ਤੁਸੀਂ ਸਾਡੇ ਕੋਲੋਂ ਇਹ ਵਾਲਾ ਸੂਟ ਕੋਟਰਾਈਜ਼ ਦਾ ਬਾਈ ਕਰ ਸਕਦੇ ਹੋ। ਕਾਟਨ ਕੋਟਰਾਈਜ਼ ਹੈ, ਬਿਲਕੁਲ ਸੌਫਟ ਵਾਲੀ, ਕੋਈ ਹਾਰਡ ਨਹੀਂ ਹੈਗੀ, ਬ੍ਰਾਂਡਡ ਕੋਟਰਾਈਜ਼ ਰਹਿਣ ਵਾਲੀ ਹੈ ਜੀ ਇਹ। ਠੀਕ ਹੈ ਜੀ, ਇਹ ਸਨ ਅੱਜ ਦੇ ਜਿਹੜੇ ਸਾਡੇ ਕੱਟ ਪੀਸ। ਇਹਨਾਂ ਵਿੱਚੋਂ ਤੁਹਾਨੂੰ ਜਿਹੜਾ ਪੀਸ ਪਸੰਦ ਆਉਂਦਾ, ਤੁਹਾਨੂੰ ਦੁਬਾਰਾ ਰਿਪੀਟ 'ਚ ਪ੍ਰਿੰਟਿੰਗ ਦਿਖਾਵਾਂਗੇ। ਠੀਕ ਹੈ, ਚੈੱਕ ਕਰੀ ਚੱਲੋ, ਜਿਹੜਾ ਪ੍ਰਿੰਟ ਪਸੰਦ ਆਉਂਦਾ ਹੈ ਉਹ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਦੇਖੋ ਜੀ, ਬੜੇ ਪਿਆਰੇ ਜਿਹੇ ਪੀਸ, ਕਲਰ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਠੀਕ ਹੈ ਜੀ, ਤੁਸੀਂ ਇਹ ਵਾਲੇ ਪੀਸ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਬਾਏ ਕਰ ਸਕਦੇ ਹੋ ਜੀ। ਜਿਹੜੀਆਂ ਮੇਰੀਆਂ ਭੈਣਾਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ, ਵਿਜ਼ਿਟ ਕਰਕੇ ਵੀ ਇਹ ਵਾਲੇ ਪੀਸ ਸਾਡੇ ਕੋਲੋਂ ਲੈ ਸਕਦੇ ਹੋ ਕਾਟਨ COTRIZE ਦੇ। ਸਾਡੀ ਜਿਹੜੀ ਲੋਕੇਸ਼ਨ ਹੈ ਜੀ, ਸਾਡੀ ਜਿਹੜੀ ਲੋਕੇਸ਼ਨ ਹੈ, ਜੇਕਰ ਤੁਸੀਂ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਕੇ ਇਹਦੀ ਲੈਫਟ ਸਾਈਡ ਆਉਣਾ, ਪੁਲ ਉਤਰਨ ਸਾਰ ਲੈਫਟ ਸਾਈਡ ਆਉਣਾ। ਲੈਫਟ ਸਾਈਡ ਆ ਕੇ ਵੀ ਜਿਹੜੀ ਸਭ ਤੋਂ ਪਹਿਲਾਂ ਗਲੀ ਆਊਗੀ ਜੀ, ਉਹਦੇ ਮੋੜ ਤੇ ਲਿਖਿਆ ਹੋਇਆ Waheguru Cloth House, ਤਾਂ ਤੁਸੀਂ ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਜੀ, ਤਾਂ ਬੋਹਾ ਰੋਡ ਤੋਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਪੁਲ ਦੇ ਅੰਦਰ ਨੂੰ ਆ ਕੇ ਜੀ ਇੱਕ ਫਸਟ ਗਲੀ ਆਉਣੀ ਹੈ ਮੁੜਨ ਵਾਲੀ, ਉਸ ਗਲੀ ਤੇ ਮੋੜ ਤੇ ਲਿਖਿਆ Waheguru Cloth House, ਉਸ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬਾਜ਼ਾਰ ਵਿੱਚੋਂ ਆ ਤਾਂ ਤੁਸੀਂ ਰੇਲਵੇ ਲਾਈਨਾਂ ਕ੍ਰਾਸ ਕਰਕੇ ਵੀ ਸਾਡੀ ਸ਼ਾਪ ਦੇ ਵਿੱਚ ਐਂਟਰ ਕਰ ਸਕਦੇ ਹੋ ਜੀ। ਠੀਕ ਹੈ ਜੀ, ਬਾਜ਼ਾਰ ਦੇ ਨਾਲ ਹੀ ਸਾਡੀ ਸ਼ਾਪ ਰਹਿ ਜਾਂਦੀ ਹੈ। ਤੁਸੀਂ ਇੱਕ ਰੇਲਵੇ ਲਾਈਨ ਕ੍ਰਾਸ ਕਰਨੀ ਹੈ, ਉਹਨੂੰ ਕ੍ਰਾਸ ਕਰਨ ਸਾਰ ਸਾਡੀ ਸ਼ਾਪ ਤੇ ਤੁਸੀਂ ਐਂਟਰ ਕਰ ਸਕਦੇ ਹੋ ਜੀ। ਇਹ ਵਾਲੇ ਪੀਸ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੇਰਾ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।